ਬੋਲੇ ਸੋਨਿਹਾ ਅਵਤਾਰ ਸਿੰਘ ਟਰੱਕਾਂ ਵਾਲੇ।
ਬੋਲੇ ਸੋਨਿਹਾ। ਜਿੰਦਾਬਾਦ।
ਬਾਬਾ ਜੀ।
ਬੱਲੇ ਬੱਲੇ ਫਕੀਰ ਸਾਰੇ ਥੱਲੇ ਥੱਲੇ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਅਵਤਾਰ ਸਿੰਘ ਟਰੱਕਾਂ ਵਾਲੇ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਅਵਤਾਰ ਸਿੰਘ ਦੀ ਬੱਲੇ ਬੱਲੇ, ਫਕੀਰ ਸਾਰੇ ਥੱਲੇ ਥੱਲੇ। ਸਾਹਿਬ ਭਾਜੀ ਜਿੰਦਾਬਾਦ, ਸਾਹਿਬ ਭਾਜੀ ਜਿੰਦਾਬਾਦ।
ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲੇ।
ਇੱਕ ਫੋਟੋ ਗਰੁੱਪ ਸਿੱਧੀ ਸਿੱਧੀ।
ਸਰਦਾਰ ਅਵਤਾਰ ਓਏ ਅੱਗੇ ਲਿਆ, ਅੱਗੇ ਲਿਆ ਮਣੀ, ਅੱਗੇ ਲਿਆ ਮਣੀ, ਅੱਗੇ ਲਿਆ ਮਣੀ। ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲੇ ਜਿੰਦਾਬਾਦ। ਤਕੜੀ। ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਭਾਜੀ ਵੀਹ ਸਾਲ ਤੋਂ ਮੇਰੇ ਫਾਦਰ ਸਾਹਿਬ ਸਰਦਾਰ ਅਵਤਾਰ ਟਰੱਕਾਂ ਦੇ ਨਾਲ ਚੱਲਦੇ ਰਹੇ ਆ। ਉਸ ਤੋਂ ਬਾਅਦ ਬਲਾਰੀਆ ਸਾਹਿਬ ਨਾਲ ਬੜਾ ਪਿਆਰ ਸੀ ਇਹਨਾਂ ਦਾ ਤੇ ਅਵਤਾਰ ਸਿੰਘ ਨਾਲ ਜਦੋਂ ਸਾਡਾ ਰਿਸ਼ਤੇਦਾਰ ਦਾ ਕੰਮ ਆ, ਤੇ ਅਸੀਂ ਉਹਨਾਂ ਤੋਂ ਬਾਅਦ, ਡੈਡੀ ਤੋਂ ਬਾਅਦ ਹੁਣ ਮੈਂ ਇਹਨਾਂ ਦਾ ਪੂਰਾ ਸਾਥ ਦੇ ਰਿਹਾ ਵੋਟਾਂ ਦਾ ਔਰ ਜ਼ੋਰ ਲਾ ਕੇ ਸਾਰਾ ਇਹਨਾਂ ਨੂੰ ਆਪਾਂ ਜਿਤਾਵਾਂਗੇ ਤੇ ਆਪਣੇ ਜਿਹੜੇ ਫਸੇ ਕੰਮ ਆਪਾਂ ਕਰਾਇਆ ਕਰਾਂਗੇ ਇਹਨਾਂ ਕੋਲ। ਦਿਨ ਰਾਤ ਸਾਡੀ ਸੇਵਾ 'ਚ ਹਾਜ਼ਰ ਰਹਿੰਦੇ ਭਾਜੀ।
ਕਿਹੜੀ ਕਿਹੜੀ ਸਮੱਸਿਆ ਵੱਡੀ ਆਪਣੀ ਮਹੱਲੇ 'ਚ?
ਭਾਈ ਉਹੀ ਆਪਣਾ ਕੁੱਤਿਆਂ ਕੱਤਿਆ ਜ਼ਿਆਦਾ ਆ ਕੰਮ ਸਾਡਾ। ਆ ਜੀ ਨਾਲਾ ਛੱਤਿਆ ਗਿਆ, ਸਭ ਤੋਂ ਵਧੀਆ ਕੰਮ ਹੈ, ਪਰ ਉੱਤਮ ਨਗਰ ਦੇ ਸਾਰਾ ਪਾਣੀ ਭਰਦਾ ਬਰਸਾਤ ਦਾ, ਇਹਦਾ ਨਿਕਾਸ ਕੋਈ ਨਹੀਂ ਹੈਗਾ।
ਹੋਰ ਵੀ ਕੀ ਤੁ- ਤੁਹਾਨੂੰ ਅਸੁਵਿਧਾ ਆ ਰਹੀਆਂ ਹੋਰ ਵੀ?
ਉਹ ਸਾਨੂੰ ਟ੍ਰੈਫਿਕ ਦਾ ਜਿਹੜਾ ਕਾਂਗਰਸ ਕੋਲ ਨਾਲਾ ਨਾ, ਇਹਦੇ ਟ੍ਰੈਫਿਕ ਦਾ ਬੜਾ ਪੰਗਾ ਪੈ ਗਿਆ। ਟ੍ਰੈਫਿਕ ਬੜੀ ਜਾਮ ਹੁੰਦੀ ਆ, ਬਹੁਤ ਮੁਸ਼ਕਲ ਹੋਈ। ਸ਼ਨੀਵਾਰ ਦਾ ਤਾਂ ਬਹੁਤ ਬੁਰਾ ਹਾਲ ਆ। ਸਾਡੇ ਕੋਲ ਨਾ ਲੰਘਿਆ ਜਾਂਦਾ, ਨਾ ਕੋਈ ਮਤਲਬ ਕਾਰੋਬਾਰ ਹੀ ਹੁੰਦਾ ਸਾਡਾ ਇੱਥੇ ਕੋਈ। ਤੇ ਇਹ ਸਾਰੀਆਂ ਸਮੱਸਿਆ ਹੋ ਗਈਆਂ, ਆਪਾਂ ਉਤਾਰ ਦਾ ਜਿਹੜਾ ਕਿ
ਇਹ ਟ੍ਰੈਫਿਕ ਦਾ ਫਿਰ ਕੀ ਹੱਲ ਕੀਤਾ ਜਾਣਾ ਚਾਹੀਦਾ?
ਟ੍ਰੈਫਿਕ ਦਾ ਵੇਖੋ ਜੀ, ਆਪਣਾ ਕੋਈ ਰਸਤੇ ਤੇ ਸਹੀ ਬਣਨ, ਜਾਂ ਬ੍ਰੇਕ ਸਪੀਡ ਬ੍ਰੇਕਰ ਬਣ ਜਾਣ, ਉਹਨਾਂ ਬੜਾ ਫਰਕ ਪੈ ਜਾਊਗਾ ਆਪਾਂ ਨੂੰ।
ਬ੍ਰੇਕਾਂ ਲਵਾ ਤੇ ਜਾਣ ਤੇ ਇੱਕ ਮੈਂ ਸੁਣਿਆ ਜੀ ਕਹਿੰਦੇ ਪਾਣੀ ਸਮੱਸਿਆ ਆ
ਪਾਣੀ ਉੱਤਮ ਨਗਰ ਪਾਣੀ ਸਾਰਾ ਖਲੋ ਜਾਂਦਾ ਬਾਜ਼ਾਰ ਦੇ ਵਿੱਚ।
ਰਾਮਨਗਰ ਵਿੱਚ ਜਿਹੜਾ
ਆਹ ਜਿਹੜੀ ਗਲੀ ਖੜੀ ਆ, ਇੱਥੇ ਨਿਕਾਸ ਕੋਈ ਨਹੀਂ ਹੈਗਾ ਪਾਣੀ
ਪਾਣੀ ਦਾ। ਜਦੋਂ ਬਾਰਿਸ਼ ਹੁੰਦੇ ਆ ਤੇ
ਬਾਰਿਸ਼ ਘਰਾਂ 'ਚ ਪਾਣੀ ਆ।
ਤੇ ਜਿਹੜਾ ਪੀਣ ਵਾਲਾ ਪਾਣੀ ਆ ਰਿਹਾ?
ਪਾਣੀ ਉਹ ਪੀਣ ਵਾਲਾ ਜਿਹੜਾ ਸੀਵਰ ਦੇ ਵਿੱਚ ਕੋਈ ਪਾਈਪ ਲੀਕ ਹੈਗੀ ਹੈ ਕੋਈ, ਉਹਨਾਂ ਕਈ ਸਾਡੇ ਘਰਾਂ 'ਚ ਪਾਣੀ ਦਾ ਗੰਦਾ ਆ ਰਿਹਾ ਹੈਗਾ, ਉਹਦੇ ਬਾਰੇ ਸਾਨੂੰ ਫਿਰ ਮੁਸ਼ਕਲਾਂ ਆ ਰਹੀਆਂ ਜੀ।
ਓਕੇ ਕਰ ਓਕੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵਾਰ ਐਮਸੀ ਦੀਆਂ ਇਲੈਕਸ਼ਨ ਦੇ ਵਿੱਚ ਸਰਦਾਰ ਅਵਤਾਰ ਸਿੰਘ ਟਰੱਕਾਂ ਵਾਲਿਆਂ ਨੂੰ ਮੌਕਾ ਮਿਲਿਆ ਹੈ ਜੀ ਤੱਕੜੀ ਦੇ ਚੋਣ ਨਿਸ਼ਾਨ ਤੋਂ। ਅਸੀਂ ਉਹਨਾਂ ਦਾ ਇਹ ਇਲ- ਇਲਾਕਾ ਨਿਵਾਸੀ ਸਾਰੇ ਉੱਤਮ ਨਗਰ, ਮੋਹਨ ਨਗਰ, ਰਾਮ ਨਗਰ ਸਾਰੇ ਸਮਰਥਨ ਦੇ ਰਹੇ ਹਾਂ, ਕਿਉਂਕਿ ਪਿਛਲੀਆਂ ਸਰਕਾਰਾਂ ਦਾ ਅਸੀਂ ਦੇਖਦੇ ਹਾਂ ਕਾਰਜ। ਕਾਂਗਰਸ ਸਰਕਾਰ ਵੀ ਆਈ ਹੈ, ਹੋਰ ਸਰਕਾਰਾਂ ਵੀ ਆਈਆਂ, ਪਰ ਉਹਨਾਂ ਤੋਂ ਸਾਨੂੰ ਜੋ ਉਮੀਦ ਸੀ, ਪਰ ਉਹ ਉਮੀਦਾਂ ਤੇ ਨਹੀਂ ਉਤਰ ਸਕੇ। ਅਸੀਂ ਹਮੇਸ਼ਾ ਹੀ ਅਕਾਲੀ ਦਲ ਨਾਲ ਜੁੜੇ ਹਾਂ ਤੇ ਇਸ ਵਾਰ ਵੀ ਅਸੀਂ ਅਕਾਲੀ ਦਲ ਨਾਲ ਹੀ ਰਹਿਣਾ ਹੈ ਤੇ ਅੱਗੇ ਵੀ ਹੀ ਰਵਾਂਗੇ। ਸਾਨੂੰ ਪੂਰਾ ਵਿਸ਼ਵਾਸ ਹੈ ਕਿ ਅਵਤਾਰ ਸਿੰਘ ਟਰੱਕਾਂ ਵਾਲੇ ਜੋ ਆ, ਜਿਹੜੇ ਰਹਿੰਦੇ ਕਾਰਜ ਵਾ ਨਾ ਜਿਹੜੇ, ਉਹ ਸੰਪੂਰਨ ਕਰਨਗੇ ਤੇ ਉਹਨਾਂ ਦੇ ਨਾਲ ਅਸੀਂ ਤਹਿ ਦਿਲੋਂ ਹਾਜ਼ਰ ਹਾਂ। ਜਿੱਥੇ ਸਾਨੂੰ ਦੇਣਗੇ ਆਵਾਜ਼, ਅਸੀਂ ਉਹਨਾਂ ਦੇ ਨਾਲ ਚੱਲਣ ਨੂੰ ਤਿਆਰ ਹਾਂ। ਸਾਨੂੰ ਉਮੀਦ ਆ ਵੀ ਇਹ ਕਾਰਜ ਜਿਹੜੇ ਆ ਅਵਤਾਰ ਸਿੰਘ ਟਰੱਕਾਂ ਵਾਲੇ ਹੀ ਪੂਰੇ ਕਰ ਸਕਣਗੇ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ ਤੀਹ ਤੋਂ ਮੈਂ ਹੈਪੀ ਬਨੇਸਰ ਜੀ। ਮੈਂ ਐਤਕੀ ਸਮਰਥਨ ਅਸੀਂ ਅਕਾਲੀ ਦਲ ਨੂੰ ਦੇ ਰਹੇ ਹਾਂ, ਸਰਦਾਰ ਅਵਤਾਰ ਸਿੰਘ ਟਰੱਕ ਵਾਲੇ ਨੂੰ, ਕਿਉਂਕਿ ਪਹਿਲਾਂ ਅਸੀਂ ਅਸੀਂ ਸਮਰਥਨ ਕਈਆਂ ਨੂੰ ਦਿੱਤਾ ਸੀ, ਲੇਕਿਨ ਸਾਡੀ ਮੇਨ ਪ੍ਰੋਬਲਮ ਹੈ ਵਾਟਰ ਦੀ। ਸਾਡੇ ਇੰਨਾ ਕੁ ਬੁਰਾ ਹਾਲ ਹੈ ਰਾਮਨਗਰ ਦਾ। ਬੜੀ ਵਾਰੀ ਅਸੀਂ ਪਹਿਲੇ ਕੌਂਸਲਰ ਸਾਹਿਬ ਨੂੰ ਕੰਪਲੇਂਟਾਂ ਵੀ ਦਿੱਤੀਆਂ ਸੀ, ਜਿਹੜੀਆਂ ਅੱਜ ਤੱਕ ਸਾਡੀਆਂ ਪੂਰੀਆਂ ਨਹੀਂ ਹੋਈਆਂ। ਅਸੀਂ ਦੁਖੀ ਹੋ ਕੇ ਆਪਣਾ ਸਮਰਥਨ ਰਾਮਨਗਰ ਦੇ ਸਾਰੇ ਵਾਸੀ, ਬੀਬੀਆਂ, ਭੈਣਾਂ ਜੋ ਵੀ, ਅਸੀਂ ਸਰਦਾਰ ਅਵਤਾਰ ਸਿੰਘ ਨੂੰ ਤੱਕੜੀ ਚੋਣ ਨਿਸ਼ਾਨ ਨੂੰ ਐਤਕੀ ਵੱਧ ਤੋਂ ਵੱਧ ਵੋਟਾਂ ਦੇ ਕੇ ਜਿਤਾਵਾਂਗੇ।
ਪਾਣੀ ਦੀ ਕੀ ਸਮੱਸਿਆ ਸੀ?
ਪਾਣੀ ਦੀ ਜੀ ਬਹੁਤ ਸੀਵਰੇਜ ਵਾਲਾ ਪਾਣੀ ਵਿੱਚ ਆ ਰਿਹਾ ਸੀ। ਬੜੀ ਵਾਰੀ ਕੰਪਲੇਂਟ ਦੇ ਦਿੱਤੀ ਪਹਿਲੇ ਕੌਂਸਲਰ ਸਾਹਿਬ ਨੂੰ। ਸਾਡੇ ਮੁਹੱਲੇ ਕੋ ਕਿਸੇ ਨੂੰ ਵੀ ਆਣ ਕੇ ਤੁਸੀਂ ਪੁੱਛ ਸਕਦੇ ਜੇ, ਪਰ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ।
ਕਹਿਣਾ ਭਾਵੇਂ ਗੰਦਾ ਪੀਣ ਵਾਲਾ ਪਾਣੀ ਗੰਦਾ ਆ ਰਿਹਾ ਸੀ।
ਪਾਣੀ ਬਹੁਤ ਜ਼ਿਆਦਾ ਗੰਦਾ ਜੀ, ਸੀਵਰੇਜ ਦੀ ਬੋ ਆ ਰਹੀ ਹੈ ਜੀ।
ਹੋਰ ਵੀ ਤੁਹਾਨੂੰ ਕੋਈ ਸਮੱਸਿਆ ਆ ਰਹੀਆਂ ਹੈ?
ਨਹੀਂ, ਹੋਰ ਕੋਈ ਨਹੀਂ ਹੈਗੀ ਜੀ ਸਾਨੂੰ। ਸਰ ਮੇਨ ਇਹੀ ਆ, ਕਿਉਂਕਿ ਹਰ ਕਿਸੇ ਨੇ ਪਾਣੀ ਦੇ ਨਾਲ ਹੀ ਜੀਣਾ ਹੈ। ਹੋਰ ਚੀਜ਼ ਤੋਂ ਬਗੈਰ ਰਹਿ ਸਕਦਾ, ਪਰ ਪਾਣੀ ਤੋਂ ਬਗੈਰ ਨਹੀਂ ਰਹਿ ਸਕਦਾ। ਜਦੋਂ ਪਾਣੀ ਨਹੀਂ ਸਾਨੂੰ ਸ਼ੁੱਧ ਮਿਲਦਾ ਪਿਆ ਤੇ ਅਸੀਂ ਕੀ ਕਰਾਂਗੇ ਜੀ ਇੱਥੇ? ਹਾਰ ਕੇ ਮਜਬੂਰੀ ਨਾਲ ਅਸੀਂ ਸਰਦਾਰ ਅਵਤਾਰ ਸਿੰਘ ਹੁਣਾਂ ਨੂੰ ਇੱਕ ਮੌਕਾ ਹੁਣ ਫੇਰ ਦੇਣ ਲੱਗੇ ਆ ਜੀ। ਠੀਕ ਹੈ ਜੀ, ਪਹਿਲੇ ਕੌਂਸਲਰਾਂ ਨੂੰ ਬੜਿਆਂ ਨੂੰ ਦੇ ਦਿੱਤਾ। ਅਸੀਂ ਹੁਣ ਵੱਧ ਤੋਂ ਵੱਧ ਅਸੀਂ ਸਪੋਰਟ ਕਰਾਂਗੇ ਸਰਦਾਰ ਅਵਤਾਰ ਸਿੰਘ ਹੁਣਾਂ ਦੀ ਤੇ ਆਪਣੇ ਤੀਹ ਨੰਬਰ ਵਾਰਡ ਦੇ ਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਸਰਦਾਰ ਅਵਤਾਰ ਸਿੰਘ ਟਰੱਕ ਵਾਲੇ ਨੂੰ ਵੋਟ ਪਾ ਕੇ ਕਾਮਯਾਬ ਬਣਾਓ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਅਵਤਾਰ ਟਰੱਕਾਂ ਦੇ ਵਾਰਡ ਨੰਬਰ ਤੀਹ ਤੋਂ ਕੈਂਡੀਡੇਟ ਨੇ ਤੇ ਡੋਰ ਟੂ ਡੋਰ ਵੀ ਕੀਤਾ ਉਹਨਾਂ ਨੇ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਦੇਖੋ ਜੀ, ਉਹ ਅਵਤਾਰ ਸਿੰਘ ਜੀ ਜਿਹੜੇ ਟਰੱਕਾਂ ਵਾਲੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਬੰਦੇ, ਕਿਉਂਕਿ ਇਹ ਬੜੇ ਸੁਲਝੇ ਹੋਏ ਇਨਸਾਨ ਨੇ ਔਰ ਬੜੇ ਪੁਰਾਣੇ ਵਰਕਰ ਹੈਗੇ ਨੇ ਨਾਲੇ ਅਕਾਲੀ ਦਲ ਦੇ। ਔਰ ਇਹਨਾਂ ਦੇ ਵਿੱਚ ਇੱਕ ਖਾਸੀਅਤ ਹੈਗੀ ਆ ਕਿ ਕੋਈ ਵੀ ਇਨਸਾਨ ਇਹਨਾਂ ਕੋਲ ਮਾੜਾ ਚੰਗਾ ਗਰੀਬ ਜਿਹੜਾ ਮਰਜ਼ੀ ਜਾਵੇ, ਉਹ ਹੱਸ ਕੇ ਗਲੇ ਲਾਉਂਦੇ ਨੇ, ਹੱਸ ਕੇ ਕੰਮ ਕਰਦੇ ਨੇ। ਉਹ ਲੋਕਾਂ ਨੇ ਜਿਹੜੀ ਸਮੱਸਿਆ ਇਹਨਾਂ ਦੇ ਅੱਗੇ ਰੱਖੀ ਆ, ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਉਹ ਪਾਣੀ ਗੰਦੇ ਦੀ ਹੈਗੀ ਆ।
ਔਰ ਗੰਦੇ ਪਾਣੀ ਦੀ ਜਿਹੜੀ ਸਮੱਸਿਆ ਹੈਗੀ ਹੈ, ਇਹਨਾਂ ਨੇ ਲੋਕਾਂ ਨਾਲ ਵਾਅਦੇ ਕੀਤੇ ਆ ਡੋਰ ਤੋਂ ਡੋਰ ਕਰਕੇ ਕਿ ਤੁਹਾਡੇ ਜੋ ਵੀ ਕੰਮ ਜਿਹੜੇ ਹੋਣ ਵਾਲੇ ਹੈਗੇ ਆ, ਅਸੀਂ ਆਪ ਹੱਥੀਂ ਕੋਲ ਖਲੋ ਕੇ ਤੁਹਾਡੇ ਕੰਮ ਕਰਵਾ ਕੇ ਦਵਾਂਗੇ। ਬਾਕੀ ਜੋ ਇਹ ਵਾਅਦੇ ਕਰਦੇ ਨੇ, ਆਪਣੇ ਕੰਮ ਇਹ ਪੂਰੇ ਕਰਕੇ ਦਿਖਾਉਂਦੇ ਨੇ। ਔਰ ਬੰਦੇ ਇਹੋ ਜਿਹੇ ਆ ਕਿ ਇਨਸਾਨ ਨੂੰ ਕਦੀ ਤੰਗ ਨਹੀਂ ਹੋਣ ਦਿੰਦੇ, ਭਾਵੇਂ ਕੋਈ ਮੋਹਰ ਲਵਾਉਣ ਚੱਲ ਜੇ, ਭਾਵੇਂ ਕੋਈ ਘਰ ਦਾ ਕੰਮ ਆ, ਭਾਵੇਂ ਕਿਸੇ ਦੀ ਕੋਈ ਜ਼ਮਾਨਤ ਦੇਣੀ ਆ, ਉੱਠ ਕੇ ਕਹਿਣਗੇ ਚਲੋ ਜੀ ਚੱਲੀਏ। ਲੇਕਿਨ ਸਾਨੂੰ ਇਸ ਬੰਦਿਆਂ ਦੀ ਲੋੜ ਹੈਗੀ ਆ। ਅਸੀਂ ਕਹਿੰਦੇ ਆ ਕਿ ਇਹਨਾਂ ਨੂੰ ਤੁਸੀਂ ਦਿਲੋਂ ਜਾਨ ਨਾਲ ਵੋਟ ਪਾਓ ਤੇ ਔਰ ਬੰਦੇ ਸੁਲਝਮਾਨ ਔਰ ਬੜੇ ਵਧੀਆ ਇਨਸਾਨ ਹੈਗੇ ਨੇ। ਮੈਂ ਵੀ ਕੋਟ ਭਗਤ ਸਿੰਘ ਤੋਂ ਬੋਲ ਰਿਹਾ, ਦਲਵਿੰਦਰ ਸਿੰਘ ਬੱਬੂ। ਮੈਂ ਤੁਹਾਡੇ ਅੱਗੇ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੂੰ ਤੁਸੀਂ ਦੱਬ ਕੇ ਵੋਟ ਪਾਓ ਸ਼੍ਰੋਮਣੀ ਅਕਾਲੀ ਦਲ ਨੂੰ।
ਅੱਛਾ,
ਕੋਈ ਗੱਲ ਨਹੀਂ, ਇਹ ਇਹੋ ਜਿਹੇ ਬੰਦੇ ਇਨਸਾਨ ਸਾਨੂੰ ਮਿਲਣੇ ਨਹੀਂ ਬਾਅਦ 'ਚ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਇਹਨਾਂ ਨੂੰ ਵੋਟਾਂ 'ਚ?
ਵੋਟਾਂ ਦੇ ਵਿੱਚ ਦੇਖੋ ਜੀ, ਜਿਹਦੇ ਘਰ ਦੇ ਵਿੱਚ ਗਏ ਆ, ਉਹਨਾਂ ਨੇ ਕਿਹਾ ਕਿ ਵਿਕਾਸ ਸਾਡਾ ਪਿੱਛੇ ਨਹੀਂ ਹੋਇਆ, ਹੁਣ ਤੁਸੀਂ ਵਿਕਾਸ ਦਾ ਵਾਅਦਾ ਕਰਦੇ ਪਏ, ਸਾਡੇ ਨਾਲ ਤੋੜ ਨਿਭਾਓਗੇ? ਉਹ ਕਹਿੰਦੇ ਜੇ ਇਹੀ ਵਾਅਦਾ ਤੁਹਾਡੇ ਨਾਲ ਨਾ ਤੋੜ ਨਿਭਾਵਾਂਗੇ, ਆਉਣ ਵਾਲੇ ਪੰਜ ਸਾਲ ਫੇਰ ਖੜੇ ਆ, ਤੁਸੀਂ ਸਾਨੂੰ ਗਲੀ ਮੁਹੱਲੇ 'ਚ ਨਾ ਵੜਨ ਦੇਣਾ। ਇਸ ਤੋਂ ਵੱਡਾ ਵਾਅਦਾ ਹੋਰ ਕੀ ਦੇ ਸਕਦੇ ਆ? ਔਰ ਕੰਮ ਬਹੁਤ ਸੁਥਰਾ ਔਰ ਸੋਹਣਾ ਕਰਾਉਣਗੇ, ਸਾਨੂੰ ਉਮੀਦ ਹੈਗੀ ਇਹਨਾਂ ਦੇ, ਕਿਉਂਕਿ ਅੱਗੇ ਵੀ ਸਾਡੀ ਗਲੀ ਦੇ ਵਿੱਚ ਇਹ ਕੌਂਸਲਰ ਰਹਿ ਚੁੱਕੇ ਨੇ ਔਰ ਲੋਕਾਂ ਨੇ ਇੱਕ ਸਿਆਸਤ ਵੇਖ ਕੇ ਇਹਨਾਂ ਨੂੰ ਇਹ ਕਹਿ ਦਿੱਤਾ ਜੀ ਅਵਤਾਰ ਸਿੰਘ ਚੰਗਾ ਨਹੀਂ ਹੈ, ਲੇਕਿਨ ਅਵਤਾਰ ਸਿੰਘ ਵਰਗਾ ਇਨਸਾਨ ਕੋਈ ਵੀ ਨਹੀਂਗਾ। ਔਰ ਤੁਸੀਂ ਇਹ ਨਹੀਂ ਹੈ ਕਿ ਗਲੀ ਗਲੀ ਦੇ ਵਿੱਚ ਜਾ ਕੇ ਪੁੱਛ ਕੇ ਵੇਖੋ ਜੋ ਇਹਨਾਂ ਨੇ ਕੰਮ ਕਰਾਏ ਨੇ ਔਰ ਜੋ ਕੰਮ ਕਰਦੇ ਆਏ ਨੇ। ਇਹ ਗੰਦੇ ਪਾਣੀ ਦੀ ਸਮੱਸਿਆ ਜਿਹੜੀ ਹੈਗੀ ਆ, ਇਹਨਾਂ ਨੇ ਵਾਅਦਾ ਕੀਤਾ ਹਰ ਗਲੀ ਦੇ ਵਿੱਚ ਡੋਰ ਤੋਂ ਡੋਰ ਕਰਕੇ ਵੀ, ਹਰ ਮੁਹੱਲੇ ਦੇ ਵਿੱਚ ਵੀ, ਔਰ ਇਹ ਕੰਮ ਕਰਵਾ ਕੇ ਦੇਣਗੇ।
ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਅਸੀਂ ਲੋਕਾਂ ਨੂੰ ਇਹੋ ਸੁਝਾਅ ਦੇਵਾਂਗੇ ਕਿ ਤੁਸੀਂ ਸਰਦਾਰ ਅਵਤਾਰ ਸਿੰਘ ਟਰੱਕਾਂ ਵਾਲੇ ਨੂੰ ਵੋਟ ਪਾ ਕੇ ਕਾਮਯਾਬ ਬਣਾਓ ਔਰ ਜਿਹੜੇ ਤੁਹਾਡੇ ਕੰਮਾਂ ਦੀ ਸਮੱਸਿਆ ਹੈਗੀ ਆ, ਇਹ ਕਰਨਗੇ ਔਰ ਜੋ ਵਾਅਦਾ ਕਰਦੇ ਆ ਕਰ ਕੇ ਪੂਰਾ ਕਰਦੇ ਆ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਸਰਦਾਰ ਜੀ, ਵਾਰਡ ਨੰਬਰ ਤੀਹ ਤੋਂ ਤੁਹਾਨੂੰ ਪਾਰਟੀ ਟਿਕਟ ਦਿੱਤੀ ਹੈ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਪਾਰਟੀ ਦਾ ਧੰਨਵਾਦ ਕਰਦਾ ਦਾ ਬਿਕਰਮ ਸਿੰਘ ਮਜੀਠੀਆ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਰੰਧਾਵਾ ਜੀ ਦਾ, ਪ੍ਰਧਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਇਹ ਮਾਣ ਦਿੱਤਾ। ਔਰ ਮੈਂ ਸਮਝਦਾ ਵਾਂ ਵੀ ਲੋਕਾਂ ਨੂੰ ਇਹ ਸਰਕਾਰ ਜਿਹੜੀ ਬਣੀ ਆਮ ਆਦਮੀ ਪਾਰਟੀ ਦੀ, ਇਹਨੇ ਸਿਵਾਏ ਲੁੱਟਣ ਤੋਂ ਕੋਈ ਕੰਮ ਨਹੀਂ ਕੀਤਾ, ਸਿਵਾਏ ਝੂਠ ਬੋਲਣਾ। ਹੁਣ ਫਿਰ ਗਰੰਟੀਆਂ ਦੇ ਰਹੇ ਨੇ ਜੀ ਆਹ ਕਰਾਂਗੇ। ਬੰਦਾ ਪੁੱਛੇ, ਪਹਿਲੀਆਂ ਗਰੰਟੀਆਂ ਤੁਹਾਡੀਆਂ ਕਿੱਧਰ ਗਈਆਂ ਜਿਹੜੀਆਂ ਸਰਕਾਰ ਬਣਾਉਣ ਵਾਲੇ ਦਿੱਤੀਆਂ ਸੀ? ਇਹਨਾਂ ਨੇ ਤੇ ਝੂਠ ਬੋਲ ਬੋਲ ਕੇ ਸਰਕਾਰ ਬਣਾ ਲਈ ਆ, ਹੁਣ ਫਿਰ ਗਾਂਹ ਗਰੰਟੀਆਂ ਦੇਣ ਤੇ ਤੁਰ ਪਏ ਨੇ ਕਾਰਪੋਰੇਸ਼ਨ 'ਚ ਆਹ ਕਰਾਂਗੇ, ਇਹ ਕਰਾਂਗੇ। ਝੂਠ, ਇੰਨਾ ਝੂਠ ਜਿਹੜਾ ਚੱਲਦਾ ਨਹੀਂ, ਜਨਤਾ ਸਮਝ ਚੁੱਕੀ ਆ। ਔਰ ਲੋਕਾਂ ਦੀਆਂ ਜਿਹੜੀਆਂ ਮੁੱਖ ਸੁਵਿਧਾਵਾਂ ਵਾ, ਹੁਣ ਅੱਜ ਅੰਮ੍ਰਿਤਸਰ ਸ਼ਹਿਰ ਦੀ ਤੁਸੀਂ ਵੇਖ ਲਓ, ਥਾਂ ਥਾਂ ਕੂੜੇ ਦੇ ਢੇਰ ਲੱਗੇ ਨੇ ਔਰ ਇਹਨਾਂ ਨੂੰ ਇਹ ਦਿਸਦੇ ਨਹੀਂ। ਇਹ ਗਰੰਟੀਆਂ ਕਾਹਦੀਆਂ ਗਰੰਟੀਆਂ ਦਿੰਦੇ ਨੇ? ਸੀਵਰੇਜ ਦਾ ਕੀ ਹਾਲ ਆ, ਇਹਨਾਂ ਨੂੰ ਪਤਾ ਨਹੀਂ। ਆ ਸਾਡੇ ਤੀਹ ਨੰਬਰ ਵਾਰਡ ਦੇ ਵਿੱਚ ਅੱਧੇ ਵਾਰਡ ਦੇ ਵਿੱਚ ਗੰਦਾ ਪਾਣੀ ਆ ਰਿਹਾ ਪੀਣ ਵਾਲਾ, ਉਹ ਇਹਨਾਂ ਨੂੰ ਦੀਂਹਦਾ ਨਹੀਂ। ਇਹ ਗਰੰਟੀਆਂ ਪੂਰੀਆਂ ਕਰਨ ਦੀ ਬਜਾਏ ਆਹ ਕੰਮ ਕਿਉਂ ਨਹੀਂ ਕਰਦੇ ਜਿਹੜੇ ਕਰਨ ਵਾਲੇ ਨੇ?
ਸੋ ਇਸ ਕਰਕੇ ਮੈਂ ਇਹ ਵਿਸ਼ਵਾਸ ਦਿਵਾਉਣਾ ਇਸ ਜਨਤਾ ਨੂੰ, ਆਪਣੇ ਤੀਹ ਨੰਬਰ ਵਾਰਡ ਦੇ ਵਾਸੀਆਂ ਨੂੰ, ਕਿ ਇਹ ਜਿਹੜੀਆਂ ਤੁਹਾਡੀਆਂ ਮੁੱਖ ਸਮੱਸਿਆਵਾਂ ਪੀਣ ਵਾਲੇ ਪਾਣੀ ਦੀਆਂ ਤੇ ਹੋਰ ਵੀ, ਇਹ ਮੈਂ ਪਹਿਲ ਦੇ ਆਧਾਰ ਤੇ ਹੱਲ ਕਰਾਂਗਾ ਔਰ ਕਰਦਾ ਰਿਹਾ ਮੈਂ ਅੱਗੇ ਵੀ ਔਰ ਗਾਂਹ ਵੀ ਕਰਾਂਗਾ। ਹਾਂਜੀ,
ਲੋਕਾਂ ਤੋਂ ਹੰਗਾਰਾ ਕਿਹੋ ਜਿਹਾ ਮਿਲਿਆ?
ਬੜਾ ਵਧੀਆ ਮਿਲ ਰਿਹਾ ਜੀ, ਲੋਕੀ ਬੜਾ ਮਾਣ ਸਤਿਕਾਰ ਦੇ ਰਹੇ ਨੇ। ਮੈਂ ਧੰਨਵਾਦੀ ਹਾਂ ਲੋਕਾਂ ਦਾ ਜਿਹੜੇ ਮੈਨੂੰ ਆਪਣਾ ਸਮਝ ਕੇ ਸਮਰਥਨ ਦੇ ਰਹੇ ਨੇ। ਜਿਹੜੇ ਨਹੀਂ ਦੇ ਰਹੇ ਉਹਨਾਂ ਦਾ ਵੀ ਧੰਨਵਾਦੀ ਹਾਂ ਕਿ ਉਹ ਮੇਰੇ ਥੋੜਾ ਜਿਹਾ ਮੇਰੇ ਪਿਛਲੇ ਨੂੰ ਕੀਤੇ ਕੰਮਾਂ ਨੂੰ ਵੇਖਣ, ਮੇਰੇ ਪਿਛਲੇ ਪੰਦਰਾਂ ਸਾਲਾਂ ਦੇ ਰਿਕਾਰਡ ਨੂੰ ਵੇਖਣ, ਦਾਸ ਤੇ ਕਿਸੇ ਤਰ੍ਹਾਂ ਦਾ ਕੋਈ ਇਲਜ਼ਾਮ ਲੱਗਾ ਹੋਵੇ ਕਾਰਪੋਰੇਸ਼ਨ ਦੇ ਵਿੱਚ। ਔਰ ਲੋਕਾਂ ਦੇ ਵਿੱਚ ਤਰਾਹ ਤਰਾਹ ਹੋ ਰਹੀ ਹੈ, ਤਰਾਹ ਤਰਾਹ। ਜੋ ਇਹਨਾਂ ਨੇ ਲੁੱਟਿਆ ਪਿਛਲੇ ਕਾਉਂਸਲਰ ਨੇ, ਲੋਕਾਂ ਦਾ ਬੁਰਾ ਹਾਲ ਕਰਤਾ, ਬਿਲਡਿੰਗਾਂ ਦੇ ਪੈਸੇ ਲੈ ਗਏ। ਇੱਥੋਂ ਤੱਕ ਕਿ ਜੋ ਮੈਨੂੰ ਪਤਾ ਲੱਗਾ ਲੋਕਾਂ ਤੋਂ ਰੇਹੜੀਆਂ ਰੂੜੀਆਂ ਵਾਲਿਆਂ ਤੋਂ ਵੀ ਪੈਸੇ ਲੈ ਗਏ ਨੇ। ਇਹ ਬੜੀ ਇੱਕ ਸ਼ਰਮਨਾਕ ਗੱਲ ਆ ਔਰ ਇਹ ਸਟੈਂਡਰਡ ਨਹੀਂ ਹੈਗਾ, ਜਿਸ ਕਰਕੇ ਬਾਕੀ ਜਨਤਾ ਜਾਣਦੀ ਆ, ਮੇਰੇ ਨਾਲੋਂ ਜ਼ਿਆਦਾ ਲੋਕੀ ਜਾਣਦੇ ਨੇ, ਪਬਲਿਕ ਜਾਣਦੀ ਆ। ਜੋ ਵੀ ਪਬਲਿਕ ਫੈਸਲਾ ਲਵੇਗੀ ਚੰਗਾ ਹੀ ਲਏਗੀ, ਕਿਉਂਕਿ ਪਬਲਿਕ ਬੜੀ ਸਿਆਣੀ ਆ। ਆਮ ਲੋਕ ਜਿਹੜੇ ਇੱਥੋਂ ਦੇ ਤੀਹ ਨੰਬਰ ਵਾਰਡ ਦੇ ਬੜੇ ਸਿਆਣੇ ਨੇ, ਸੂਝਵਾਨ ਨੇ। ਉਹ ਜੋ ਵੀ ਫੈਸਲਾ ਲੈਣਗੇ ਸੋਚ ਸਮਝ ਕੇ ਲੈਣਗੇ। ਪੈਸੇ ਦੇ ਮਗਰ ਜਾਂ ਜਿਹੜੇ ਸ਼ਰਾਬਾਂ ਪਿਆਉਣ ਵਾਲੇ ਜਾਂ ਪੈਸੇ ਵੰਡਣ ਵਾਲਿਆਂ ਦੇ ਮਗਰ ਨਹੀਂ ਲੱਗਣਗੇ, ਕੰਮ ਨੂੰ ਪਹਿਲ ਦੇਣਗੇ। ਔਰ ਕੰਮ ਮੈਂ ਵਿਸ਼ਵਾਸ ਦਿਵਾਉਣਾ ਕਿ ਇਹਨਾਂ ਤੋਂ ਜ਼ਿਆਦਾ ਹੀ ਕਰਾਂਗਾ, ਘੱਟ ਨਹੀਂ ਕਰਦਾ ਔਰ ਵਧੀਆ ਕਰਾਂਗਾ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਮੇਰਾ ਚੋਣ ਨਿਸ਼ਾਨ ਤੱਕੜੀ ਆ, ਤੱਕੜੀ ਦੇ ਉੱਤੇ ਵੱਧ ਤੋਂ ਵੱਧ ਮੋਹਰਾਂ ਲਾ ਕੇ ਮੈਨੂੰ ਕਾਮਯਾਬ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਤੁਹਾਡੇ ਜਿਹੜੇ ਨਿੱਕੇ ਨਿੱਕੇ ਕੰਮ ਨੇ ਜਾਂ ਜਿਹੜੀਆਂ ਮੁੱਖ ਆ ਜਿਹੜੀਆਂ ਸਮੱਸਿਆਵਾਂ, ਇਹਨਾਂ ਦਾ ਹੱਲ ਕਰਾ ਸਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਚੋਣ ਨਿਸ਼ਾਨ ਚੋਣ ਨਿਸ਼ਾਨ ਚੋਣ ਨਿਸ਼ਾਨ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਤੱਕੜੀ, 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 ਜਿੰਦਾਬਾਦ। ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲੇ ਜਿੰਦਾਬਾਦ। ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲੇ ਜਿੰਦਾਬਾਦ। ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ ਤੱਕੜੀ। ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲੇ ਜਿੰਦਾਬਾਦ। ਸਰਦਾਰ ਅਵਤਾਰ ਸਿੰਘ ਜੀ ਟਰੱਕਾਂ ਵਾਲੇ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਚੋਣ ਨਿਸ਼ਾਨ ਤੱਕੜੀ, ਚੋਣ ਨਿਸ਼ਾਨ ਚੋਣ ਨਿਸ਼ਾਨ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਜਿੰਦਾਬਾਦ। ਤੱਕੜੀ, ਤੱਕੜੀ, ਜਿੰਦਾਬਾਦ।